ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਠੀਕ ਹੋਵੋਗੇ। ਅਸੀਂ ਵੀ ਸਭ ਠੀਕ ਆ। ਅਸੀਂ ਲੱਗੇ ਆ ਸਿਆਲ ਦੀ ਪਹਿਲੀ ਸ਼ੁਰੂਆਤ ਕਰਨ ਸਾਗ ਦੀ। ਅੱਜ ਅਸੀਂ ਪਹਿਲੇ ਦਿਨ ਬਣਾਉਣ ਲੱਗੇ ਆ ਸਾਗ। ਪਾਲਕ ਅਸੀਂ ਘਰੋਂ ਵੱਢੀ ਆ, ਸਾਗ ਅਸੀਂ ਮੁੱਲ ਲੈ ਲਿਆ। ਤੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਸੋਚਿਆ ਸੀ ਵੀ ਇੱਕ ਸਾਗ ਆਪਾਂ ਬਣਾ ਲੈਣਾ ਵਾ, ਤੇ ਅੱਜ ਅਸੀਂ ਲੱਗੇ ਆ ਸਾਗ ਬਣਾਉਣ। ਬਲੌਗ ਦੇ ਨਾਲ ਬਣੇ ਰਹੋ, ਪ੍ਰੋਪਰ ਤੁਹਾਨੂੰ ਸਾਗ ਬਣਦਾ ਦਿਖਾਵਾਂਗੇ ਅੱਜ। ਤੇ ਆਹ ਸਾਡਾ ਆ ਗਿਆ ਤੋਰੀਆ, ਇਧਰ ਆ। ਤੇ ਆਹ ਜਿਹੜਾ ਤੋਰੀਆ ਮੁੱਲ ਲਿਆ ਉਹ ਵਾਲਾ, ਤੇ ਆਹ ਜਿਹੜੀ ਪਾਲਕ ਅਸੀਂ ਘਰ ਵੱਢੀ ਉਹ ਤੇ
ਆ ਟੁੱਟਾ ਵਾ।
ਕੀ ਟੁੱਟਾ ਵਾ?
ਇੰਨਾ ਚ ਕੀ ਲੱਗ
ਤੇ ਨਾਲ ਦਾ ਨਾਲ ਅਸੀਂ ਹਵੇਲੀ ਦੇ ਵਿੱਚ ਕੁਛ ਨਾ ਕੁਛ ਕੰਮ ਵੀ ਕਰੀ ਜਾਂਦੇ ਆ। ਤੇ ਗੋਭੀ ਵਾਲੀ ਵੱਟ ਇੱਕ ਹੋਰ ਲਾ ਦੇਣੀ ਆ, ਤੇ ਉੱਥੇ ਅਸੀਂ ਪਾਣੀ ਲਾ ਦਿੱਤਾ। ਤੇ ਉਹ ਜਿਹੜੀ ਗੋਭੀ ਲਾਈ ਇਦਾਂ ਦੀ ਹੋ ਚੁੱਕੀ ਆ ਹੁਣ, ਵੇਖ ਸਕਦੇ ਤੁਸੀਂ। ਖੁੱਲੇ ਪਾਣੀ ਦੇ ਵਿੱਚ ਧੁੱਪਣ ਡਿਆ ਹੁਣ ਇਹ ਟੂਟੀ ਦਾ ਪਾਣੀ ਆਉਣ ਡਿਆ ਵਾ, ਤੇ ਖੁੱਲੇ ਪਾਣੀ ਦੇ ਵਿੱਚ ਆਪਾਂ ਸਾਗ ਧੋਣ ਡਏ ਆ। ਇਹਨੂੰ ਦੋ ਤਿੰਨ ਪਾਣੀ ਆਪਾਂ ਧੋਣਾ ਵਾ, ਇੱਕ ਅੱਧੇ ਪਾਣੀ ਧੋ ਕੇ ਨਹੀਂ ਛੱਡਣਾ, ਕਿਉਂਕਿ ਸਵੇਰੇ ਸਵੇਰੇ ਦਾ ਸਾਗ ਹੈ, ਇੱਕ ਤੇ ਤਰੇਲ ਹੈ ਤੇ ਦੂਜੀ ਰੇਤਾ ਜਿਹੀ ਚੜੀ ਇਹਨੂੰ, ਤੇ ਇਸ ਕਰਕੇ ਵੀ ਲੱਗ ਪਏ ਅਸੀਂ ਸਾਗ ਕੱਟਣ। ਦੇਖ ਸਕਦੇ ਤੁਸੀਂ, ਬੜੇ ਜ਼ੋਰ ਦੇ ਨਾਲ ਕਿਹਾ। ਸਾਗ ਦੀ ਹੋ ਗਈ ਸਾਡੇ ਦੀ ਤਿਆਰੀ, ਲੱਗ ਪਏ ਅਸੀਂ ਹੁਣ ਸਾਗ ਕੱਟਣ। ਥੋੜਾ ਜਿਹਾ ਰਹਿ ਗਿਆ ਵਾ ਬਸ, ਚੀਰ ਕੇ ਤੇ ਪਾ ਦੇਣਾ ਤੌੜੀ ਦੇ ਵਿੱਚ। ਜੀ ਆਪਾਂ ਲੱਗ ਪਏ ਆ ਸਾਗ ਪਾਉਣ ਤੌੜੀ ਦੇ ਵਿੱਚ। ਪਹਿਲਾਂ ਆਪਾਂ ਵਾਰ ਲਈਏ। ਘੱਟੋ ਘੱਟ ਵੀ ਪੰਜ ਛੇ ਘੰਟੇ ਇਹਨੂੰ ਆਪਾਂ ਰਿੰਨਣਾ ਵਾ, ਫੇਰ ਜਾ ਕੇ ਆਪਾਂ ਇਹਨੂੰ ਅਲਣ ਪਾਉਣਾ ਵਾ। ਜਿਹੜਾ ਹੁਣ ਆਪਾਂ ਪਾਣੀ ਪਾ ਦਿੱਤਾ ਨਾ, ਇਹ ਗਰਮ ਪਾਣੀ ਆ ਆਪਾਂ, ਤੇ ਇਹਦੇ ਉੱਤੇ ਭਰ ਕੇ ਡੂਨਾ ਪਾਣੀ ਦਾ ਉੱਪਰ ਰੱਖ ਦੇਣਾ ਵਾ, ਤੇ ਜਿਹੜਾ ਵਿਚਲਾ ਪਾਣੀ ਤੌੜੀ ਦਾ ਉਹਨੂੰ ਕੱਢ ਦੇਣਾ ਬਾਹਰ, ਤੇ ਜਿਹੜਾ ਗਰਮ ਪਾਣੀ ਰੱਖਣਾ ਉੱਪਰ ਉਹਨੂੰ ਆਪਾਂ ਪਾਈ ਜਾਣਾ ਵਾ ਇਹਦੇ ਵਿੱਚ ਤੌੜੀ ਦੇ। ਤੇ ਆਪਣਾ ਸਾਗ ਜਿਹੜਾ ਕੁਛ ਹੀ ਘੰਟਿਆਂ ਵਿੱਚ ਬਣ ਕੇ ਤਿਆਰ ਹੋ ਜਾਣਾ ਵਾ। ਇਹ ਉਹ ਕੰਮ ਨਹੀਂ ਕਿ ਸਬਜ਼ੀ ਥੋੜੀ ਨਾ ਵਾ ਜਿਹੜੀ ਵੀ ਇੱਧਰੋਂ ਧਰੀ ਤੇ ਇੱਧਰੋਂ ਲਾਹ ਦਿੱਤੀ। ਸਾਗ ਆ, ਅਕਸਰ ਨੂੰ ਟਾਈਮ ਲੱਗਣਾ।
ਸਾਗ ਪਾ ਕੇ ਉੱਤੇ ਪਾ ਦੇਣਾ ਆਪਾਂ ਨਮਕ, ਲੂਣ ਪਾ ਦੇਣਾ ਵਾ ਤੇ ਲੂਣ ਦੇ ਨਾਲ ਇਹ ਛੇਤੀ ਰਿੱਝ ਜਾਂਦਾ ਹੁੰਦਾ ਵਾ। ਇਸ ਕਰਕੇ ਫਿਰ ਜਦੋਂ ਤੌੜੀ ਨੂੰ ਫਿਰ ਦਾਬ ਨਹੀਂ ਆਉਂਦੀ ਤੇ ਫਿਰ ਉਹਦੇ ਨਾਲ ਕੇ ਲੂਣ ਦੇ ਕਰਕੇ ਸਾਗ ਜਿਹੜਾ ਥੱਲੇ ਬਹਿ ਜਾਂਦਾ ਛੱਟ 'ਚ। ਇਸ ਕਰਕੇ ਫਿਰ ਆਪਾਂ ਹੁਣ ਇਹਨੂੰ ਸਾਗ ਦਿੱਤਾ ਪਾ, ਜਿੰਨਾ ਜਿੰਨਾ ਪੈਂਦਾ ਓਨਾ ਹੀ ਪਾਉਣਾ ਵਾ। ਜ਼ਿਆਦਾ ਜੇ ਮਤਲਬ ਖਿੱਚਾ ਧੂਈ ਨਹੀਂ ਕਰਨੀ ਇਹੋ ਜਿਹੀ ਸਾਗ ਦੇ ਨਾਲ, ਕਿਉਂਕਿ ਰਿੱਝਦਾ ਰਿੱਝਦਾ ਹੀ ਪਾਵਾਂਗੇ। ਤੇ ਇੰਨਾ ਵੀ ਨਹੀਂ ਕੋਈ ਆਪਾਂ ਵੀ ਤੌੜੀ ਰਿੰਨਣੀ ਬਹੁਤ ਤਗੜੀ, ਮਤਲਬ ਆਪਣੇ ਹਿਸਾਬ ਕਿਤਾਬ ਨਾਲ ਹੀ ਬਣਾਇਆ ਵਾ ਕਿ ਵਧੀਆ ਨਾਲੇ ਬਣੇ, ਖਾਣ 'ਚ ਵੀ ਸਵਾਦ ਲੱਗੇ ਤੇ ਸਾਰਾ ਸਿਆਲ ਹੀ ਖਾਣਾ ਵਾ, ਅਜੇ ਤੇ ਸ਼ੁਰੂਆਤ ਹੀ ਹੋਈ ਆ। ਵੇਖ ਸਕਦੇ ਜੋ ਤੁਸੀਂ ਹੁਣ, ਵੇਖ ਸਕਦੇ ਆਪਾਂ ਹੁਣ ਲੂਣ ਪਾਤਾ, ਦੋ ਚਮਚ ਲੂਣ ਪਾ ਦਿੱਤਾ ਆਪਾਂ। ਅਜੇ ਇਹਦੇ ਵਿੱਚ ਕੁਛ ਨਹੀਂ ਪਾਉਣਾ, ਨਾ ਕੋਈ ਲਸਣ ਨਾ ਕੋਈ ਅਦਰਕ, ਕਿਉਂਕਿ ਇਹ ਸਾਗ ਜਿਹੜਾ ਦੂਜਾ ਵਾ ਤੇ ਇਹਦੇ ਤੋਂ ਨਾ ਮੁੜ ਕੇ ਬਾਅਦ ਵਿੱਚ ਬਣਨ ਤੋਂ ਬਾਅਦ ਨਾ ਇੱਕ ਸੈਲ ਜਿਹੀ ਮਾਰਦਾ। ਜਿੰਨਾ ਚਿਰ ਆਪਾਂ ਪਾਣੀ ਲਾਹ ਨਹੀਂ ਲੈਂਦੇ ਇੱਕ ਵਾਰ ਸਾਗ ਤੋਂ ਤੇ ਆਹ ਜਿਹੜਾ ਪਾਣੀ ਦੋਹਰੇ ਪਾਣੀ ਦਿੰਦੇ, ਓਨਾ ਚਿਰ ਆਪਾਂ ਇਹ ਸਾਗ ਨੂੰ ਮਤਲਬ ਕੁਛ ਨਹੀਂ ਇਹਦੇ ਵਿੱਚ ਪਾ ਸਕਦੇ, ਸਿਰਫ ਇੱਕ ਲੂਣ ਤੋਂ ਇਲਾਵਾ। ਵੇਖ ਸਕਦੇ ਆਪਣਾ ਸਾਗ ਰਿੱਝਣ ਡਿਆ ਵਾ। ਇੱਕ ਪਾਣੀ ਆਪਾਂ ਲਾਹ ਦਿੱਤਾ ਵਾ, ਪੁਣ ਕੇ ਲਾਇਆ ਵਾ, ਕਿਉਂਕਿ ਸਾਗ ਕਿੰਨਾ ਬੜਾ ਚੱਲ ਜਾਂਦਾ ਪਾਣੀ ਦੇ ਵਿੱਚ। ਤੇ ਆਹ ਪਾਣੀ ਡੂਨਾ ਭਰ ਕੇ ਰੱਖਿਆ ਸੀ, ਇਹ ਪਾਣੀ ਦੇ ਵਿੱਚ ਆਪਾਂ ਲੱਦ ਦਿੱਤਾ ਤੇ ਹੁਣ ਆਪਾਂ ਫੇਰ ਪਾਣੀ ਗਰਮ ਕਰਕੇ ਰੱਖ ਦੇਣ ਲੱਗੇ ਆ ਸਾਗ ਦੇ ਵਿੱਚ, ਇਹਦੇ ਉੱਤੇ ਸਾਗ ਦੇ। ਸਾਡਾ ਬਣ ਗਿਆ ਸਾਗ, ਅੱਠਾਂ ਨੌਵਾਂ ਘੰਟਿਆਂ ਬਾਅਦ ਬਣਿਆ। ਤੇ ਅਸੀਂ ਹੁਣ ਲੱਗ ਪਏ ਆ ਆਲਣ ਪਾਉਣ। ਲੱਗਦਾ ਨਾ ਮਲਾਈ ਵਰਗਾ।
ਸਾਗ ਸਾਡਾ ਬਣ ਕੇ ਤਿਆਰ ਹੋ ਗਿਆ, ਤੜਕਾ ਅਸੀਂ ਲਾ ਲਿਆ ਵਾ। ਜਿੰਨਾ ਕੁ ਅਸੀਂ ਹੁਣ ਖਾਣਾ ਵਾ, ਓਨੇ ਕੁ ਨੂੰ ਅਸੀਂ ਤੜਕਾ ਲਾ ਲਿਆ ਵਾ, ਤੇ ਜਿਹੜਾ ਅਸੀਂ ਖਾਣਾ ਬਾਕੀ ਉਹ ਸਵੇਰੇ ਤੜਕਾ ਲਾਵਾਂਗੇ, ਕਿਉਂਕਿ ਤਾਜ਼ਾ ਹੀ ਤੜਕਾ ਸਵਾਦ ਲੱਗਦਾ ਇਹਨੂੰ। ਵੇਖ ਸਕਦੇ ਜੋ, ਸਾਰੀ ਦਿਹਾੜੀ ਲੰਘ ਜਾਂਦੀ ਸਾਗ ਤੇ, ਬਹੁਤ ਹੀ ਮਜ਼ੇਦਾਰ। ਤੇ ਅੱਜ ਦਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਾ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ।